ਓ ਬੱਲੇ, ਐਲਈਡੀ ਲੈ ਗਿਆ। ਤਾੜੀਆਂ ਮਾਰੋ ਯਾਰ।
ਸਿਰਫ ਦਸ ਸਾਲ ਦੀ ਉਮਰ ਦੇ ਵਿੱਚ ਦਸ ਸਾਈਕਲ, ਇੱਕ ਐਲਈਡੀ, ਅਨੇਕਾਂ ਕੈਸ਼ ਪ੍ਰਾਈਜ਼ ਜਿੱਤ ਗਿਆ ਬਈ। ਤੁਹਾਡੇ ਏਰੀਏ ਦਾ ਮਾਣ ਆ।
ਬਹੁਤ ਬਹੁਤ ਮੁਬਾਰਕਾਂ ਜੀ।
ਸ਼ਾਬਾਸ਼ ਬਈ, ਤਾੜੀ ਮਾਰੋ ਯਾਰ, ਬਹੁਤ।
ਜਿਹੜੀ ਇਹ ਤੋਂ ਪਹਿਲਾਂ।
ਸ਼ਾਬਾਸ਼ ਭਾਈ, ਮਾਰੋ ਤਾੜੀਆਂ ਜੀ। ਫਾਈਨਲ ਰੇਸ ਆ। Cycle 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 cycle. ਆ ਬੱਲੇ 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 ਬੱਲੇ। ਚਲੋ ਚਲੋ ਚਲੋ, ਓ ਬੱਲੇ ਬੱਲੇ। ਇੱਕ ਸਤਿਅਮ ਤੇ ਇੱਕ ਰਾਜ ਕਰਨ ਕਹਿੰਦੇ ਦੋ ਬੱਚੇ ਪਿੰਡ ਮੱਲੇ ਵਾਲੇ ਆ ਫਿਰ ਫਾਈਨਲ ਮੁਕਾਬਲੇ 'ਚ। ਇੱਕ ਇੱਕ ਕਿਹੜਾ ਆਊਗਾ ਸਾਹਮਣੇ? ਐਕਸ਼ਨ ਥਾਪੀਆਂ ਰੋਕ ਜਾ ਹਜੇ, ਗਾਹ ਜਾ ਕੇ ਪਤਾ ਲੱਗਣਾ, ਰੋਕ ਜਾ ਹਜੇ। ਲੋ ਜੀ, ਪਹਿਲੀਆਂ ਚਾਰ ਬੱਚੀਆਂ ਮਨਦੀਪ ਵੀਰੇ, ਪਹਿਲੀਆਂ ਚਾਰ ਬੱਚੀਆਂ ਇਹਨਾਂ ਦੇ ਵਿੱਚੋਂ ਲੈ ਲਿਓ, ਫਸਟ ਫੋਰ। ਔਰ ਨੱਚਦੀ punjab ਦੀ ਜਵਾਨੀ। ਬੱਲੇ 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 ਬੱਲੇ। ਵਾਹ ਸਿੰਘ ਸਰਦਾਰ ਗੱਭਰੂ, ਇਹ ਸਿੰਘ ਮਾਰਦੇ ਠੋਕਰ ਤਖਤਾ ਤੁਹਾਡਾ ਨੂੰ।
ਕੰਪੀਟੀਸ਼ਨ ਬਹੁਤ ਹਾਂ, ਮਨਜੋਤ ਫਸਟ ਆ, ਸੈਕਿੰਡ ਆ, ਥਰਡ ਆ।
ਜੱਫੀ ਬਾਜੋ ਪਾ ਲਿਓ, ਨਾਮ ਲਿਖ ਕੇ ਉਹ ਕਰੋ ਪੁੱਤ।
ਚੈਂਪੀਅਨ ਹੁੰਦੀ ਹੁੰਦੀ
ਥਰਡ ਤੇ ਆ ਨਾ, ਠੀਕ ਆ।
ਕੋਸਾ ਕਿੱਥੇ ਨਾਲ ਆਏਗਾ ਯਾਰ? ਰੋ ਰੋਣਾ ਕਿਉਂ? ਨਹੀਂ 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 ਨਹੀਂ, ਨਾ ਨਾ ਨਾ, ਰੋਣਾ ਕਿਉਂ ਪੁੱਤ? ਮੇਰੀ ਉਹ ਅੱਗੇ ਰੋਜ਼ ਰੋਜ਼ ਦੀ ਰੋਜ਼ ਤੁਸੀਂ ਨਾ ਵੀ ਇੱਕ ਰੋਜ਼ ਵੀਡੀਓ ਬਣਦੇ ਕਰੋ, ਰੋਜ਼ ਦੀ ਰੋਜ਼ ਦੇਖੋ ਤੁਸੀਂ ਇੰਪਰੂਵ ਹੋ ਰਹੇ ਹੋ, ਇੰਪਰੂਵਮੈਂਟ ਤੁਹਾਡੀ ਇੰਨੀ ਹੋ ਰਹੀ ਆ। ਕੋਈ ਨਾ, ਇਹ ਕੁੜੀ ਨੇ ਬਹੁਤ ਮਿਹਨਤ ਕੀਤੀ ਆ ਜੀ, ਉਹ ਹਰ ਹਰ ਕੰਪੀਟੀਸ਼ਨ ਦੇ ਵਿੱਚੋਂ ਜਿੱਤਦੀ ਆ ਰਹੀ ਆ। ਜਿੱਦਣ ਜਰਗ tournament ਹੋਇਆ, ਤੈਨੂੰ ਤੇ ਪਰੀ ਨੂੰ ਅਸੀਂ ਸਪੈਸ਼ਲ ਸਨਮਾਨਿਤ ਕਰਾਂਗੇ, ਠੀਕ ਆ? ਰੋਣਾ ਨਹੀਂ ਪੁੱਤ, ਸਾਨੂੰ ਸਾਨੂੰ ਸਾਰੀ ਠੀਕ ਆ, ਮਿਹਨਤ ਹੋਰ ਕਰਨੀ ਆ, ਠੀਕ ਆ? ਜਦੋਂ ਜਰਗ ਪਿੰਡ ਆਊ, ਤੁਹਾਨੂੰ ਦੋਨਾਂ ਨੂੰ, ਪਰੀ ਨੂੰ ਤੇ ਬਲਜਿੰਦਰ ਨੂੰ, ਦੋਨਾਂ ਨੂੰ ਸਾਈਕਲ ਦੇ ਨਾਲ ਸਨਮਾਨਿਤ ਕਰਨਾ ਤੇ ਵੱਡੀਆਂ ਵੱਡੀਆਂ ਟਰੋਫੀਆਂ। ਤੁਹਾਡਾ ਇੰਨਾ ਕੁ ਫਰਕ ਰਹਿਣਾ ਬਸ, ਅਗਲੇ ਸਾਲ ਆਪਾਂ ਇਹ ਵੀ ਕੱਢ ਦੇਣਾ। ਕੱਢੋਗੇ ਨਾ ਪੱਕਾ ਪਰੀ? ਠੀਕ ਆ, ਤਾੜੀਆਂ ਮਾਰ ਦਿਓ ਇੱਕ ਵਾਰੀ ਬੱਚਿਆਂ ਲਈ ਯਾਰ ਸਾਰੇ। ਕੋਈ ਨਾ ਪੁੱਤ ਮੇਰਾ, ਠੀਕ ਆ, ਸ਼ਾਬਾਸ਼, ਰੈਸਟ ਕਰੋ। ਜਰਗ tournament ਤੁਹਾਨੂੰ ਸਾਈਕਲ ਟਰੋਫੀਆਂ ਦੇ ਨਾਲ ਆਪਾਂ ਸਨਮਾਨਿਤ ਕਰਾਂਗੇ, ਠੀਕ ਆ? ਸ਼ਾਬਾਸ਼ ਮੇਰਾ ਹੋਰੇ ਆ ਪੁੱਤ।
ਓ ਜਪਨੀਤ ਕੌਰ, ਕੋਈ ਤੋੜ ਨਹੀਂ। ਔਰ ਦੇਖਾਂਗੇ ਚਾਲੀ ਵੀਹ ਪੱਚੀ ਮੀਟਰ ਦੀ ਲੀਡ ਪਾ ਕੇ ਜਪਨੀਤ ਕੌਰ। ਬੱਲੇ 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 ਬੱਲੇ। ਔਰ ਉਹ ਦੇਖਾਂਗੇ ਸਾਹਮਣੇ ਰਵੀ ਸਰ, ਦੇਖ ਲਓ, ਦੇਖ ਲਓ ਮੁੰਡੇ ਬੱਚੇ, ਕੁੜੀਆਂ ਦੀਆਂ ਰੇਸਾਂ ਚੱਲ ਰਹੀਆਂ, ਅੱਗੇ ਆਉਂਦੀਆਂ। ਲਓ ਜੀ, ਅੱਗੇ।
ਤਾੜੀਆਂ ਮਾਰੋ punjab ਦੀਆਂ ਧੀਆਂ। ਤਾੜੀਆਂ ਜ਼ਰੂਰ ਮਾਰਿਆ ਕਰੋ। ਬੈਕ ਤੇ ਰੈਡੀ ਹੋ ਜਾਓ। ਬਹੁਤ ਫਰਕ ਨਾਲ ਜਿਹੜੀ ਬੱਚੀ।
ਵਾਹ, ਤਾੜੀਆਂ ਲਾਓ।
ਤਾੜੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਆਓ ਦੇਖਾਂਗੇ ਸਾਹਮਣੇ punjab ਦੀਆਂ ਧੀਆਂ। ਆ ਕੁੜੀ ਨੇ ਬੜੀ ਵਧੀਆ ਡਿਸਪਲਿਨ ਦੇ ਵਿੱਚ ਰੇਸ ਰਹਿ ਕੇ ਕਨਸੈਂਟਰੇਸ਼ਨ ਦੇ ਨਾਲ ਰੇਸ ਪੂਰੀ ਕੀਤੀ ਆ।
ਮੁੰਡਾ ਦੇਖੋ ਕਿੰਨਾ ਰਿਲੈਕਸ ਭੱਜ ਰਿਹਾ, ਬਿਲਕੁਲ ਰਿਲੈਕਸ ਭੱਜ ਰਿਹਾ।
ਕਿਆ ਬਾਤ ਹੈ, ਦਾਅਵੇਦਾਰ ਆ। ਇਹ ਉਹੀ ਆ ਪਿੰਕੇ ਜਰਗ ਵੀਰੇ ਜਿਹੜਾ ਸਵੇਰੇ ਆਇਆ ਸੀ।
ਬਿਲਕੁਲ ਸਾਹਿਲ ਆ ਇਹ।
ਲੜਕਿਆਂ ਦੀ ਦੂਸਰੀ ਆਇਆ ਆ, ਸੈਕੰਡ ਆਇਆ ਸਟੇਟ ਤੋਂ, ਜਿਹੜਾ ਪਹਿਲਾ ਸੀ ਉਹ ਫਸਟ ਆ। ਸਰਦਾਰ ਦੇਖੋ, ਲੀਡ ਦੇਖੋ।
ਪੂਰੀ ਰਿਲੈਕਸ ਕਰ ਰਹੇ ਬੱਚੇ। ਹਰਮਨ ਮੇਰੇ ਕੋਲ।
ਇਹ ਆਏ ਭਜਦੇ ਜਿਵੇਂ ਫੁੱਲਾਂ ਵਾਂਗੂ ਭਜਦੇ ਨੇ। ਪਿੰਕੇ ਜਰਗ ਵੀਰੇ ਬੱਲੇ ਬੱਲੇ ਕਰਵਾਈ ਜਾ ਰਹੇ ਆ ਮੁੰਡੇ।
ਚਲੋ ਪੁੱਤੋ, ਲਾਈਨ ਨਹੀਂ ਬਦਲਣੀ ਸ਼ੇਰਾ।
ਭੱਜ ਭੱਜ ਭੱਜ। ਆ ਸਰਦਾਰ ਇੱਕੋ ਜਿਹੇ ਆਉਣ ਵਾਲੇ ਸਮੇਂ ਦੇ।
ਬਹੁਤ ਬਹੁਤ ਸ਼ੁਕਰੀਆ ਯਾਰ, ਸ਼ਾਬਾਸ਼।
ਆ ਰਹੇ ਆ ਤੇਰਾਂ ਚੌਦਾਂ ਹੀਟਾਂ ਲੱਗਣੀਆਂ, ਫੇਰ ਜਾ ਕੇ ਗੱਲ ਬਣਨੀ ਆ। ਅੱਠਵੀਂ ਹੀਟ, ਅੱਠਵੀਂ ਹੀਟ।
ਚਲੋ ਚਲੋ, ਸ਼ਾਬਾਸ਼ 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 ਸ਼ਾਬਾਸ਼। ਚਾਰ ਸਿੰਘ ਖਿੱਚ।
ਖਿੱਚ।
Very good, very good, very good, very good, very good. ਤਾੜੀਆਂ ਮਾਰ ਕੇ ਇਹਨਾਂ ਬੱਚੀਆਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ। ਪਹਿਲੀਆਂ ਚਾਰ ਬੱਚੀਆਂ ਦੇ ਨਾਮ ਲਿਖ ਲਿਓ ਜੀ। ਹੁਣ ਆਪਾਂ ਚੌਦਾਂ ਸਾਲ ਦੇ ਲੜਕਿਆਂ ਦਾ ਜਿਹੜਾ ਮੁਕਾਬਲਾ। ਲਓ ਵੀ ਤਾੜੀਆਂ ਮਾਰ ਲਓ ਜੀ, ਹੁਣ ਬੜੀ ਟਫ ਰੇਸ ਹੋਣੀ ਆ।
ਮਾਰ ਦੋ ਤਾੜੀਆਂ।
ਜਿੱਥੇ ਤੱਕ ਮੈਨੂੰ ਬੱਚੇ ਦਿਖਦੇ ਨੇ, ਜਪਨੀਤ ਲਹਿਰਾ ਗਾਗਾ, ਕਿਰਨ ਧੀਮਾ ਵਾਲੀ, ਗੁਰਨੂਰ ਵੀ ਖੜੀ ਆ। ਸਾਰੇ ਬੱਚੇ ਪ੍ਰੋਫੈਸ਼ਨਲ ਨੇ, ਕੁਝ ਬੱਚਿਆਂ ਦੇ ਮੈਨੂੰ ਨਾਮ ਨਹੀਂ ਯਾਦ। ਲਓ ਜੀ, ਸ਼ਾਂਤੀ ਬਣਾ ਲਿਓ ਫਿਰ। ਪੋਜੀਸ਼ਨ ਲੈ ਲਓ ਬੱਚੇ ਜੀ। ਕਲੈਪਰ ਅਪ। ਸ਼ਾਬਾਸ਼।
ਟੀਮਾਂ ਵਾਲੀ, ਟੀਮਾਂ ਵਾਲੀ। ਜਪਨੀ ਬਹੁਤ ਵਧੀਆ ਜੋੜਨੀ।
ਬਈ ਤਾੜੀਆਂ ਮਾਰੋ ਯਾਰ, ਇੱਕ ਵਾਰੀ ਕੱਢ ਕੇ ਮਾਰੋ।
ਆ ਪ੍ਰੀਤ ਬਾਈ, ਅੱਜ ਤੇਰੇ ਡੈਡੀ ਦਾ ਵੀ ਜ਼ੋਰ ਲੱਗਿਆ ਜਗਦੀਸ਼ ਸਿੰਘ ਦਾ। ਪ੍ਰੀਤ,
ਪ੍ਰੀਤ,
ਤੇਰੇ ਡੈਡੀ ਦਾ ਜ਼ੋਰ ਲੱਗਿਆ ਹੋਇਆ ਜਗਦੀਸ਼ ਸਿੰਘ। ਸਤਾਰਾਂ ਸਾਲ ਦੀਆਂ ਕੁੜੀਆਂ ਇੱਧਰ ਅੰਦਰ ਆ ਜਾਓ, ਸਤਾਰਾਂ ਸਾਲ ਦੀਆਂ ਕੁੜੀਆਂ।
ਮਾਰ।
ਆਹ ਵੇਖਾਂਗੇ ਸਾਹਮਣੇ।
ਭਾਈ ਯਾਰ, ਸਪੈਸ਼ਲ ਚਾਈਲਡ ਲਈ ਤਾੜੀਆਂ ਜ਼ਰੂਰ ਮਾਰਿਓ, ਬੱਚੇ ਦੇ ਹੌਸਲੇ ਲਈ ਤਾੜੀਆਂ ਜ਼ਰੂਰ ਮਾਰਿਓ।
ਯਾਰ ਸਪੈਸ਼ਲ ਚਾਈਲਡ ਔਰ ਇੱਕ ਵਿੱਚ ਆ ਗਿਆ। ਔਰ ਸ਼ਾਬਾਸ਼ ਸ਼ਾਬਾਸ਼ ਪਿੰਕੇ ਬਾਈ, ਸੈਕੰਡ ਲਾਸਟ ਆਇਆ, ਮਾਰ ਦਿਓ ਤਾੜੀਆਂ ਯਾਰ। ਵਾਹ, ਵੈਰੀ।
ਚਲੋ ਲਓ ਜੀ, ਇਹਦੇ ਵਿੱਚ ਹਰਡਲ ਕਿੰਗ, ਜਿਹੜਾ ਹਰਡਲ ਕਿੰਗ ਆ, ਸਟਾਰ ਬੱਚਾ punjab ਦਾ, ਉਹ ਵੀ ਭੱਜ ਰਿਹਾ ਦਿਖੂਗਾ ਤੁਹਾਨੂੰ ਪਹਿਲੇ ਨੰਬਰ ਤੇ।
ਫੜ। ਉਹ ਵਾਹ, ਉਹ ਮੁੰਡੇ ਕਹਿੰਦੇ ਬੜੇ ਆਰਾਮ ਦੇ ਨਾਲ।